ਅਰਜਨਬੀ ਕਹਾਣੀ ਅਸ਼ੋਕ ਵਿਸ਼ੇਸ਼ਟ ਮਹਿਕ ਨੇ ਆਪਣੇ ਵੱਲੋਂ ਪੂਰਾ ਤਾਣ ਲਾਇਆ ਅਦਾਲਤ ਵਿੱਚ ਜ਼ੋਰਦਾਰ ਬਹਿਸ ਵਿਕਲਣੀ ਚਾਹੀ ਪਰ ਸਭ ਯਤਨਾਂ ਦੇ ਬਾਵਜੂਦ ਉਹ ਵਿਰੋਧੀ ਵਕੀਲ ਦੀਆਂ ਦਲੀਲਾਂ ਨੂੰ ਕੱਟ ਨਹੀਂ ਸકી ਪੂਰਾ ਕੇਸ ਦੂਜੇ ਪਾਸੇ ਉਲੜਦਾ ਦਿਖਾਈ ਦੇ ਰਿਹਾ ਸੀ ਪਹਿਲੇ ਗੇਟ ਦੀ ਸੁਣਵਾਈ ਖਤਮ ਹੋਣ ਮਗਰੋਂ ਉਹ ਬੋਝਲ ਮਨ ਨਾਲ ਆਪਣੇ ਚੈਂਬਰ ਵਿੱਚ ਆਈ ਮੈਂ ਇਸਤੇ ਪਈ ਕਾਗਜ਼ਾਂ ਤੇ ਸਰਸਰੀ ਨਜ਼ਰ ਮਾਰ ਉਹਨਾਂ ਨੂੰ ਇੱਕ ਪਾਸੇ ਕਰ ਦਿੱਤਾ ਉਸ ਕੁਰਸੀ ਤੇ ਢਾਸਨ ਵਾਲਾ ਅੱਖਾਂ ਬੰਦ ਕਰ ਲਈਆਂ ਮੈਡਮ ਤੁਹਾਡਾ ਇਹ ਕੇਸ ਪਹਿਲਾਂ ਹੀ ਕਮਜ਼ੋਰ ਸੀ ਰਹਿਣ ਦੀ ਕਸਰ ਹੁਣ ਪੂਰੀ ਹੋ ਗਈ ਏ ਵੱਡੇ ਬਾਬੂ ਨੇ ਥੋੜਾ ਚਿੰਤਤ ਹੁੰਦਿਆਂ ਕਿਹਾ ਉਸ ਦੇ ਬੋਲਾ ਨੇ ਮਹਿਕ ਨੂੰ ਹਲੂਣ ਕੇ ਰੱਖ ਦਿੱਤਾ ਇਹਦਾ ਕੋਈ ਲਾੜ ਸਿਰ ਹੱਥ ਨਹੀਂ ਆ ਰਿਹਾ ਪਹਿਲੀ ਵਾਰ ਜਦ ਮੈਂ ਇਸ ਕੇਸ ਤੇ ਨਜ਼ਰ ਮਾਰੀ ਸੀ ਤਾਂ ਇਹਨਾ ਟੇਡਾ ਨਹੀਂ ਸੀ ਲੱਗਾ ਇਸੇ ਲਈ ਹੱਥ ਪਾ ਲਿਆ ਹੁਣ ਸੋਚਦੀ ਆ ਕਿ ਇਹ ਕੇਸ ਲੈ ਕੇ ਮੈਂ ਕੋਈ ਗਲਤੀ ਤਾਂ ਨਹੀਂ ਕੀਤੀ ਇੰਨਾ ਵੀ ਘਬਰਨ ਦੀ ਲੋੜ ਨਹੀਂ ਕਈ ਕੇਸ ਪਹਿਲਾਂ ਢੇਡੇ ਲੱਗਦੇ ਨੇ ਪਰ ਜਦੋਂ ਉਹਨਾਂ ਵਿੱਚ ਖੋਬ ਜਾਈਏ ਤਾਂ ਆਸਾਨ ਹੋ ਜਾਂਦੇ ਨੇ ਵੱਡੇ ਬਾਬੂ ਨੇ ਤਜਰਬੇ ਦੀ ਗੱਲ ਕੀਤੀ ਤੁਸੀਂ ਠੀਕ ਕਹਿੰਦੇ ਹੋ ਮੇਰੇ ਨਾਲ ਪਹਿਲਾਂ ਵੀ ਇਸ ਤਰ੍ਹਾਂ ਹੋ ਚੁੱਕਾ ਹੈ ਇੱਕ ਵਾਰ ਤਾਂ ਮੈਂ ਕੇਸ ਹਾਰ ਦੀ ਹਾਰ ਦੀ ਬਚੀ ਸਾਂ ਜਦੋਂ ਜੱਜ ਨੇ ਮੇਰੇ ਮੁਕੱਲ ਦੇ ਹੱਕ ਵਿੱਚ ਫੈਸਲਾ ਸੁਣਾਇਆ ਤਾਂ ਇੱਕ ਪਲ ਲਈ ਤਾਂ ਮੈਨੂੰ ਯਕੀਨ ਹੀ ਨਾ ਆਇਆ ਜਦੋਂ ਮੇਰੇ ਮੋਕਲ ਦੇ ਇੱਕ ਰਿਸ਼ਤੇਦਾਰ ਨੇ ਮੇਰੇ ਸਾਹਮਣੇ ਮਿਠਾਈ ਦਾ ਡੱਬਾ ਕੀਤਾ ਤਾਂ ਮੈਂ ਹੋਸ਼ ਵਿੱਚ ਆਈ ਅਜਿਹੇ ਪਲ ਵੀ ਆਉਂਦੇ ਨੇ ਸਾਡੀ ਜ਼ਿੰਦਗੀ ਵਿੱਚ ਪਰ ਇਸ ਵਾਰ ਪਤਾ ਨਹੀਂ ਕਿਉਂ ਇਹ ਕੇਸ ਮੈਨੂੰ ਸੁਲਝਦਾ ਨਹੀਂ ਜਾਪਦਾ ਹੌਸਲਾ ਰੱਖੋ ਪਹਿਲਾਂ ਤਾਂ ਇਸ ਬਾਰੇ ਸੋਚਣਾ ਬੰਦ ਕਰੋ ਜੋ ਹੋਊ ਦੇਖੀ ਜਾਓ ਵਾਦੂ ਦੀ ਫਿਕਰ ਕਰਨ ਦੀ ਲੋੜ ਨਹੀਂ ਅੰਦਰ ਜਾ ਕੇ ਆਰਾਮ ਕਰੋ ਵੱਡੇ ਬਾਬੂ ਨੇ ਇੱਕ ਤਰ੍ਹਾਂ ਨਾਲ ਹੁਕਮ ਚਾੜ ਦਿੱਤਾ ਠੀਕ ਹੈ ਗੰਦੇ ਉਸੱਕਾ ਬੰਦ ਕਰ ਲਈਆਂ ਅਤੇ ਕੁਰਸੀ ਤੇ ਬੈਠੀ ਬੈਠੀ ਸੁਸਤਾਨ ਲੱਗੀ ਵੱਡੇ ਬਾਬੂ ਵੀ ਕੁਝ ਦੇਰ ਲਈ ਮੈਡਮ ਨੂੰ ਇਕੱਲੀ ਛੱਡ ਬਾਹਰ ਚਲੇ ਗਏ ਤੁਹਾਡਾ ਦਿਲ ਨਹੀਂ ਕਰਦਾ ਮਿਲਣ ਨੂੰ ਕਰਦਾ ਏ ਬਹੁਤ ਕਰਦਾ ਏ ਪਰ ਪਰ ਕੀ ਮਾਂ ਐਵੇਂ ਚੋਂਹਣ ਨਾਲ ਕੀ ਹੁੰਦਾ ਏ ਤੁਸੀਂ ਚਾਹੋ ਤਾਂ ਬਹੁਤ ਕੁਝ ਹੋ ਸਕਦਾ ਏ ਪਰ ਬੱਚੀਏ ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ ਮੈਂ ਇੱਕ ਨੂੰ ਮਾਂ ਦੀ ਮਜਬੂਰੀ ਸਮਝ ਵਿੱਚ ਆ ਗਈ ਸੀ ਉਹ ਠੀਕ ਕਹਿ ਰਹੀ ਸੀ ਉਸ ਅੱਗੋਂ ਕੋਈ ਸਵਾਲ ਨਾ ਕੀਤਾ ਗਹਿਰੀਆਂ ਨਜ਼ਰਾਂ ਨਾਲ ਮਾਂ ਨੂੰ ਤੱਕ ਕੇ ਪੁੱਛਿਆ ਤੁਸੀਂ ਆਖਰੀ ਵਾਰ ਪਾਪਾ ਨੂੰ ਕਦੋਂ ਮਿਲੇ ਸੀ ਤਲਾਕ ਹੋ ਜਾਣ ਮਗਰੋਂ ਅਦਾਲਤ ਵਿੱਚੋਂ ਬਾਹਰ ਆਉਣ ਸਮੇਂ ਉਹ ਇੱਕ ਪਲ ਛਣ ਲਈ ਮੇਰੇ ਪਾਸ ਰੁਕੇ ਸਨ ਉਹਨਾਂ ਦੇ ਚਿਹਰੇ ਤੇ ਖੁਸ਼ੀ ਜਾਂ ਗਮੀ ਦੇ ਕੋਈ ਭਾਵ ਨਹੀਂ ਸਨ ਉਹਨਾਂ ਮੈਨੂੰ ਤੱਕਿਆ ਕੁਝ ਸੋਚਿਆ ਬੁੱਲ ਫੜ ਕੇ ਮੂੰਹੋਂ ਨਿਕਲਿਆ ਓਕੇ ਦੈਨ ਤੇ ਉਹ ਕਾਲੀ ਨਾਲ ਉੱਥੋਂ ਚਲੇ ਗਏ ਪਰ ਮੈਂ ਉੱਥੇ ਖਲੋਤੀ ਕਿੰਨੀ ਦੇਰ ਉਹਨਾਂ ਨੂੰ ਦੇਖਦੀ ਰਹੀ ਉਹਨਾਂ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਤੱਕਿਆ ਜਦ ਉਹਨਾਂ ਦੀ ਪਿੱਠ ਦਿਸਣੋਂ ਹਟ ਗਈ ਤਾਂ ਬੋਝਲ ਮਾਨ ਨਾਲ ਮੈਂ ਘਰ ਆ ਗਈ ਭਾਵੇਂ ਉਹਨਾਂ ਨਾਲ ਮੇਰੇ ਸੰਬੰਧ ਬਹੁਤੇ ਸੁਖਾਵੇਂ ਨਹੀਂ ਸਨ ਪਰ ਫਿਰ ਵੀ ਉਹਨਾਂ ਦਾ ਵਿਛੋੜਾ ਮੈਥੋਂ ਸਹਿ ਨਹੀਂ ਸੀ ਹੋ ਰਿਹਾ ਪਤਾ ਨਹੀਂ ਕਿਉਂ ਉਹ ਮੁਰਮੁਰ ਯਾਦ ਆਉਂਦੇ ਰਹੇ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਉਸ ਦਿਨ ਬਹੁਤ ਤੜਪੀ ਸੀ ਫੇਰ ਕਦੇ ਮੁਲਾਕਾਤ ਨਹੀਂ ਹੋਈ ਮਹਿਕ ਨੇ ਜੋਰ ਦੇ ਕੇ ਪੁੱਛਿਆ ਉਹ ਦਿਨ ਗਿਆ ਤੇ ਆ ਦਿਨ ਆਇਆ ਮੁਲਾਕਾਤ ਤਾਂ ਕਿ ਮੈਂ ਉਹਨਾਂ ਦੀ ਸ਼ਕਲ ਵੀ ਮੁੜ ਕੇ ਕਦੇ ਨਹੀਂ ਦੇਖੀ ਤਕਲੀਫ ਤਾਂ ਪਾਪਾ ਨੂੰ ਵੀ ਹੋਈ ਹੋਵੇਗੀ ਕਹਿ ਨਹੀਂ ਸਕਦੀ ਉਹ ਥੋੜੇ ਵਿਲਕਤ ਸੁਭਾਅ ਦੇ ਹਨ ਕਦੇ ਰੋਮਾਂਟਿਕ ਨਹੀਂ ਰਹੇ ਇਹੋ ਜਿਹੇ ਬੰਦੇ ਸਹਜੇ ਹੀ ਮਨ ਹੋਰ ਪਾਸੇ ਲਾ ਲੈਂਦੇ ਹਨ ਝਗੜਾ ਕਿਸ ਗੱਲ ਦਾ ਸੀ ਕਿ ਤਲਾਕ ਦੀ ਨੌਬਤ ਆ ਗਈ ਮਹਿਕ ਦੇ ਦਿਮਾਗ ਵਿੱਚ ਲੰਮੇ ਅਰਸੇ ਤੋਂ ਇਹ ਪ੍ਰਸ਼ਨ ਚੱਕਰ ਘੱਟ ਰਿਹਾ ਸੀ ਉਸ ਕਈ ਵਾਰ ਮਾਂ ਤੋਂ ਪੁੱਛਣਾ ਚਾਹਿਆ ਪਰ ਸਬਬ ਹੀ ਨਹੀਂ ਬਣਿਆ ਮੌਕਾ ਚੰਗਾ ਦੇਖ ਕੇ ਉਸ ਮਾਂ ਨੂੰ ਪੁੱਛ ਹੀ ਲਿਆ ਉਹ ਹਰ ਵੇਲੇ ਆਪਣੇ ਵਿੱਚ ਮਸਤ ਰਹਿੰਦੇ ਸਨ ਇਸ ਦੇ ਉਲਟ ਮੈਂ ਬਹੁਤ ਚੁਲਬੁਲੇ ਸੀ ਕਈ ਵਾਰ ਤਾਂ ਨਿੱਕੀ ਜਹੀ ਗੱਲ ਤੇ ਉਹਨਾਂ ਨਾਲ ਖੈਬਰ ਪੈਂਦੀ ਉਹ ਚੁੱਪਚਾਪ ਸੁਣਦੇ ਰਹਿੰਦੇ ਮੇਰੇ ਵਿੱਚ ਬਚਪਨਾ ਸੀ ਤੇ ਉਹ ਗੰਭੀਰ ਸੁਭਾਅ ਦੇ ਸਨ ਮੈਂ ਦਿਲ ਖੋਲ ਕੇ ਗੱਲ ਕਰਦੀ ਤੇ ਉਹਨਾਂ ਦੇ ਅੰਦਰ ਕੀ ਚੱਲ ਰਿਹਾ ਉਹ ਇਸ ਦੀ ਹਵਾ ਵੀ ਲੱਗਣ ਨਾ ਦਿੰਦੇ ਬਹੁਤ ਹੋਇਆ ਤਾਂ ਹੂੰ ਹਾਂ ਕਰਕੇ ਪਰ ਖੁੱਲ ਕੇ ਗੱਲ ਨਾ ਕਰਦੇ ਮੈਨੂੰ ਇਸੇ ਗੱਲ ਦੀ ਚੇੜ ਸੀ ਇਸੇ ਕਰਕੇ ਕਈ ਵਾਰ ਅਚਨ-ਚੇਤ ਉਹਨਾਂ ਤੇ ਅਗਨ ਵਰਖਾ ਕਰ ਦਿੰਦੀ ਪਰ ਉਹਨਾਂ ਤੇ ਕੋਈ ਅਸਰ ਨਾ ਹੁੰਦਾ ਉਹ ਚੁੱਪਚਾਪ ਉਥੋਂ ਖਿਸਕ ਜਾਂਦੇ ਸਾਡੇ ਵਿਚਾਰ ਕੋਈ ਸਾਂਝ ਨਹੀਂ ਸਿਭਣ ਸਕੀ ਮੈਂ ਤੰਗ ਆ ਚੁੱਕੀ ਸੀ ਤੇਰੇ ਨਾਨਾ ਜੀ ਦੀ ਮਰਜ਼ੀ ਦੇ ਉਲਟ ਮੈਂ ਉਹਨਾਂ ਤੋਂ ਵੱਖ ਹੋ ਜਾਂਦਾ ਫੈਸਲਾ ਕਰ ਲਿਆ ਤੇਰੇ ਪਾਪਾ ਨਾਲ ਗੱਲ ਕੀਤੀ ਤਾਂ ਉਹਨਾਂ ਦੇ ਮੂੰਹੋਂ ਇਹ ਦੋ ਸ਼ਬਦ ਨਿਕਲੇ ਜਿੱਦਾਂ ਤੁਹਾਡੀ ਮਰਜ਼ੀ ਜਵਾਬ ਸੁਣ ਕੇ ਮੇਰੇ ਸੱਤੀ ਕੱਪੜੀ ਅੱਗ ਲੱਗ ਗਈ ਇਸ ਬੰਦੇ ਨੂੰ ਕੋਈ ਫਰਕ ਹੀ ਨਹੀਂ ਜੇ ਇਹਨੂੰ ਮੇਰੀ ਪਰਵਾਹ ਨਹੀਂ ਤਾਂ ਮੈਂ ਕਿਉਂ ਤਰਲੋ ਮੱਛੀ ਹੁੰਦੀ ਰਹਾ ਮੈਂ ਕਿੰਨੇ ਦਿਨੇ ਅੰਦਰੋਂ ਅੰਦਰ ਹੀ ਉਬਾਲੇ ਖਾਂਦੀ ਰਹੀ ਉਸ ਸਖਸ਼ ਨੇ ਇਹ ਪੁੱਛਣ ਦੀ ਖੇਚਲ ਵੀ ਨਾ ਕੀਤੀ ਕਿ ਆਖਰ ਮੈਂ ਇੰਨਾ ਵੱਡਾ ਫੈਸਲਾ ਕਿਉਂ ਲੈ ਲਿਆ ਕਿਤੇ ਮੈਥੋਂ ਕੋਈ ਗੁਸਤਾਖੀ ਤਾਂ ਨਹੀਂ ਹੋ ਗਈ ਮਨ ਦੀ ਇੱਕ ਨੁੱਕਰ ਵਿੱਚੋਂ ਇਹ ਆਵਾਜ਼ ਆਈ ਉਹ ਆਵੇਗਾ ਜ਼ਰੂਰ ਪੈਚਅਪ ਕਰਨ ਦਾ ਯਤਨ ਕਰੇਗਾ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰੇਗਾ ਪਰ ਅਜਿਹਾ ਕੁਝ ਨਾ ਹੋਇਆ ਤੇ ਮੈਂ ਤੜਪ ਕੇ ਰਹਿ ਗਈ ਹੁਣ ਮੇਰੇ ਲਈ ਪਿੱਛੇ ਹਟਣ ਦਾ ਸਵਾਲ ਹੀ ਨਹੀਂ ਸੀ ਮੈਂ ਉਸ ਸਮੇਂ ਕਿੰਨੇ ਸਾਲਾਂ ਦੀ ਸਾਂ ਤੇਰੇ ਸੰਸਾਰ ਵਿੱਚ ਆਉਣ ਤੋਂ ਪਹਿਲਾਂ ਹੀ ਇਹ ਸਭ ਕੁਝ ਹੋ ਗਿਆ ਸੀ ਤੁਸੀਂ ਮੁੜ ਵਿਆਹ ਨਹੀਂ ਕਰਾਇਆ ਮੇਰੇ ਕਾਰਨ ਜਾਂ ਤੁਹਾਨੂੰ ਉਹਨਾਂ ਦੀ ਉਡੀਕ ਸੀ ਇਸ ਦੀ ਲੋੜ ਹੀ ਮਹਿਸੂਸ ਨਹੀਂ ਹੋਈ ਦੂਜੀ ਗੱਲ ਤੇਰੇ ਪਾਪਾ ਨਾਲ ਉਂਝ ਤਾਂ ਕੋਈ ਲੜਾਈ ਝਗੜਾ ਨਹੀਂ ਸੀ ਮੇਰੇ ਮਨ ਵਿੱਚ ਥੋੜਾ ਬਹੁਤ ਗੁੱਸਾ ਜ਼ਰੂਰ ਸੀ ਪਰ ਇੰਨਾ ਵੀ ਨਹੀਂ ਕਿ ਉਹਨਾਂ ਦੀ ਸ਼ਕਲ ਤੋਂ ਨਫ਼ਰਤ ਹੋ ਜਾਂਦੀ ਅਸੀਂ ਜਿੰਨੀ ਜਿੰਨੀ ਦੇਰ ਵੀ ਇਕੱਠੇ ਰਹੇ ਉਹਨਾਂ ਮੈਨੂੰ ਕਦੇ ਉੱਚਾ ਨਿਵਾ ਨਹੀਂ ਬੋਲਿਆ ਕੋਈ ਚੋਬ ਵੀ ਗੱਲ ਵੀ ਨਹੀਂ ਕੀਤੀ ਇਸ ਗੱਲ ਨੂੰ ਯਾਦ ਕਰਕੇ ਛੱਡਦੀ ਕੁੜੀ ਦੀ ਮੇਰਾ ਗੁੱਸਾ ਜਿੱਦਾਂ ਚੜਿਆ ਸੀ ਓਦਾਂ ਹੀ ਉਤਰ ਗਿਆ ਮੇਰੇ ਮਨ ਵਿੱਚ ਕੋਈ ਮਲਾਲ ਨਹੀਂ ਰਿਹਾ ਮੈਂ ਪਹਿਲਾ ਵਾਂਗ ਨਾਰਮਲ ਹੋ ਗਈ ਪਰ ਉਹਨਾਂ ਦੀ ਘਾਟ ਪੂਰੀ ਨਹੀਂ ਹੋਈ ਉਹਨਾਂ ਦੀ ਕੋਈ ਯਾਦ ਮੇਰੇ ਨਾਲ ਜੁੜੀ ਉਹਨਾਂ ਦੀ ਕੋਈ ਯਾਦ ਨਹੀਂ ਪਰ ਤੇਰੇ ਨਾਲ ਜੁੜੀਆਂ ਅਣਗਿਣਤ ਯਾਦਾਂ ਦੀ ਪਟਾਰੀ ਸਾਂਭੀ ਪਈ ਏ ਮੇਰੇ ਚੇਤਿਆਂ ਵਿੱਚ ਜਦ ਕਹੇਗੀ ਖੋਲ ਦੇਾਂਗੀ ਇੱਕ ਯਾਦ ਤਾਂ ਬਈ ਬਹੁਤੀ ਹੀ ਨਿੱਗੀ ਹੈ ਜਦੋਂ ਘੜੀ ਪਰ ਚੇਤੇ ਆਉਂਦੇ ਨੇ ਮਨ ਗਦਗਦ ਹੋ ਜਾਂਦਾ ਹੈ ਇੱਕ ਮਿੱਠੀ ਜਹੀ ਝੁੰਚਣੀ ਆ ਜਾਂਦੀ ਹੈ ਉਹ ਕਿਹੜੀ ਜਰਾ ਮੈਂ ਵੀ ਤਾਂ ਸੁਣਾ ਤੂੰ ਉਹਦੋਂ ਬਹੁਤ ਨਿੱਕੀ ਸੈਂ ਇੱਕ ਵਾਰ ਦੀ ਗੱਲ ਹੈ ਮੈਂ ਇੱਕ ਕੰਮ ਦੇ ਸਿਲਸਿਲੇ ਵਿੱਚ ਬਾਹਰ ਗਈ ਸੀ ਸਾ ਉੱਥੇ ਕੁਝ ਦਿਨ ਲੱਗ ਗਏ ਤੇਰੇ ਸਕੂਲ ਦੀ ਫੀਸ ਸਮੇਂ ਸਿਰ ਤਾਰੀ ਨਾ ਜਾ ਸਕੀ ਸਕੂਲ ਵਾਲਿਆਂ ਤੇਰਾ ਨਾਂ ਕੱਟ ਦਿੱਤਾ ਤੇਰੇ ਨਾਨਾ ਜੀ ਨੇ ਦੱਸਿਆ ਤਾਂ ਮੈਂ 당ਗ ਰਹਿ ਗਈ ਇਹ ਕਿੱਦਾਂ ਹੋ ਸਕਦਾ ਮੈਂ ਕਦੇ ਇੱਕ ਦਿਨ ਵੀ ਲੇਟ ਨਹੀਂ ਹੋਈ ਮੈਨੂੰ ਬਹੁਤ ਪਰੇਸ਼ਾਨੀ ਹੋਈ ਪਰ ਉਸ ਸਮੇਂ ਮੈਂ ਬਹੁਤ ਦੂਰ ਬੈਠੀ ਸਾਂ ਕੁਝ ਕਰ ਵੀ ਨਹੀਂ ਸਕਦੀ ਸਾਂ ਵਾਪਸ ਆਈ ਦੂਜੇ ਦਿਨ ਸਕੂਲ ਪੁੱਜ ਗਈ ਜਾਂਦਾ ਹੀ ਕੜਕਗਾ ਆਵਾਜ਼ ਵਿੱਚ ਤਲਖੀ ਨਾਲ ਪੁੱਛਿਆ ਕਿੰਨੇ ਪੈਸੇ ਲੈਣੇ ਨੇ ਤੁਸੀਂ ਦੂਜੇ ਪਾਸੇ ਜਵਾਬ ਮਿਲਿਆ ਜੀ ਅਸਾਂ ਕੁਝ ਨਹੀਂ ਲੈਣਾ ਤੁਸੀਂ ਸਕੂਲ ਦਾ ਕੋਈ ਪੈਸਾ ਨਹੀਂ ਦੇਣਾ ਜੇ ਮੈਂ ਤੁਹਾਡਾ ਕੋਈ ਪੈਸਾ ਨਹੀਂ ਦੇਣਾ ਤਾਂ ਮੇਰੀ ਬੱਚੀ ਦਾ ਨਾਂ ਕਿਉਂ ਕੱਟਿਆ ਗਿਆ ਏ ਮੈਡਮ ਜੀ ਪਹਿਲਾਂ ਸ਼ਾਂਤੀ ਨਾਲ ਸਾਡੀ ਗੱਲ ਸੁਣ ਲਓ ਉਹਨਾਂ ਬੇਨਤੀ ਕੀਤੀ ਪਰ ਮੈਂ ਗੁੱਸੇ ਵਿੱਚ ਬੋਲਦੀ ਰਹੀ ਕੀ ਗੱਲ ਸੁਣਾ ਮੈਂ ਤੁਹਾਡੀ ਮੈਂ ਕਿਤੇ ਨਾਸਤਾ ਨਹੀਂ ਸੀ ਚੱਲੀ ਥੋੜੇ ਦਿਨਾਂ ਲਈ ਬਾਹਰ ਗਈ ਸੀ ਇਸ ਲਈ ਸਮੇਂ ਸਿਰ ਫੀਸ ਨਹੀਂ ਦੇ ਸਕੀ ਤੇ ਤੁਸੀਂ ਮੇਰੀ ਬੱਚੀ ਦਾ ਨਾਂ ਕੱਟ ਦਿੱਤਾ ਮੈਡਮ ਜੀ ਗੱਲ ਥੋੜੇ ਦਿਨਾਂ ਦੀ ਹੁੰਦੀ ਤਾਂ ਇਹ ਨੌਬਤ ਨਹੀਂ ਆਉਣੀ ਸੀ ਪਿਛਲੇ 2 ਮਹੀਨਿਆਂ ਤੋਂ ਤੁਸੀਂ ਫੀਸ ਜਮ੍ਹਾਂ ਨਹੀਂ ਕਰਾਈ ਇਸ ਲਈ ਮਜਬੂਰ ਹੋ ਕੇ ਪ੍ਰਿੰਸੀਪਲ ਮੈਡਮ ਨੇ ਇੱਕ ਕਦਮ ਚੁੱਕਿਆ 2 ਮਹੀਨੇ ਕੀ ਗੱਲ ਕਰਦੇ ਹੋ ਤੁਸੀਂ ਜੀ ਪੂਰੇ 2 ਮਹੀਨੇ ਪਰ ਮੈਂ ਤਾਂ ਮਹੀਨਾ ਚੜ੍ਹਨ ਸਾਰ ਆਪਣੇ ਸਹਾਇਕ ਨੂੰ ਪੈਸੇ ਦੇ ਕੇ ਭੇਜ ਦਿੰਦੀ ਹਾਂ ਉਹ 2 ਮਹੀਨਿਆਂ ਤੋਂ ਨਹੀਂ ਆਇਆ ਦਫ਼ਤਰ ਵਾਲਿਆਂ ਦੱਸਿਆ ਤਾਂ ਮੇਰੇ ਖਾਨੇ ਹੋ ਗਈ ਓ ਮਾਈ ਗੋਡ ਜਾਨੋ ਕਿਸੇ ਨੇ ਗੂੜੀ ਨੀਂਦ ਵਿੱਚ ਹਲੂਣ ਕੇ ਉਠਾ ਦਿੱਤਾ ਹੋਵੇ ਨਾ ਉਹ ਗਲਤ ਸਨ ਤੇ ਨਾ ਮੈਂ ਕਰ ਆ ਕੇ ਪੜਤਾਲ ਕੀਤੀ ਮੇਰੇ ਸਹਾਇਕ ਨੂੰ ਕਿਸੇ ਕਾਰਨ ਪੈਸੇ ਦੀ ਲੋੜ ਪੈ ਗਈ ਉਸ ਦਲ ਦੇ ਮਾਰੇ ਮੈਥੋਂ ਪੈਸੇ ਨਾ ਮੰਗੇ ਪਰ ਤੇਰੀ ਫੀਸ ਖਰਚ ਕੇ ਆਪਣਾ ਕੰਮ ਸਾਰ ਲਿਆ ਭਾਵੇਂ ਇਹ ਅਣਗਹਿਲੀ ਮੈਥੋਂ ਨਹੀਂ ਸੀ ਹੋਈ ਪਰ ਕਸੂਰ ਮੇਰੇ ਸਹਾਇਕ ਦਾ ਸੀ ਪਰ ਜ਼ਿੰਮੇਵਾਰੀ ਤਾਂ ਮੇਰੀ ਬਣਦੀ ਸੀ ਇਹ ਸੋਚ ਕੇ ਮੈਂ ਢਿੱਲੀ ਪੈ ਗਈ ਮੈਂ ਬੜੀ ਹਲੀਮੀ ਨਾਲ ਪੁੱਛਿਆ ਪ੍ਰਿੰਸੀਪਲ ਮੈਡਮ ਨਾਲ ਮੇਰੀ ਗੱਲ ਕਰਾਉਗੇ ਪਲੀਜ਼ ਮਿਲਣਾ ਚਾਹੋ ਤਾਂ ਬੇਸ਼ੱਕ ਮੇਲੇ ਲਵੋ ਪਰ ਇਸ ਦੀ ਲੋੜ ਕੋਈ ਨਹੀਂ ਮਤਲਬ ਮਤਲਬ ਇਹ ਕਿ ਬੱਚੀ ਦੀ ਫੀਸ ਭਰੀ ਜਾ ਚੁੱਕੀ ਹੈ ਭਰੀ ਜਾ ਚੁੱਕੀ ਹੈ ਹਾਂਜੀ ਕੀ ਮੇਰਾ ਸਹਾਇਕ ਆਇਆ ਸੀ ਜੀ ਨਹੀਂ ਫੇਰ ਬੱਚੀ ਦਾ ਨਾਟ ਘਟ ਹੋਣ ਤੋਂ ਪਹਿਲਾਂ ਹੀ ਇੱਕ ਸੱਜਣ ਸਾਡੇ ਪਾਸ ਆਏ ਉਹ ਕੌਣ ਸਨ ਅਸੀਂ ਨਹੀਂ ਜਾਣਦੇ ਅਸੀਂ ਉਹਨਾਂ ਨੂੰ ਪਹਿਲਾਂ ਕਦੇ ਦੇਖਿਆ ਵੀ ਨਹੀਂ ਸੀ ਉਹ ਸਕੂਲੋਂ ਚੰਗੇ ਰੱਜੇ ਪੁੱਜੇ ਤੇ ਅਸਰ ਰਸੂਖ ਵਾਲੇ ਜਾਪਦੇ ਸਨ। ਉਹਨਾਂ ਨੇ ਅਗਲੇ ਪਿਛਲੇ ਸਾਰੇ ਪੈਸਿਆਂ ਦੇ ਨਾਲ-ਨਾਲ ਪੂਰੇ ਸਾਲ ਦੀ ਵੀ ਫੀਸ ਭਰ ਦਿੱਤੀ। ਜਾਂਦੇ ਹੋਏ ਇਹ ਵੀ ਕਹਿ ਗਏ ਅੱਗੇ ਇਹੋ ਜਿਹੀ ਕੋਈ ਗੱਲ ਹੋਵੇ ਤਾਂ ਉਹਨਾਂ ਨੂੰ ਦੱਸਿਆ ਜਾਵੇ। ਪਰ ਕਿਸੇ ਵੀ ਹਾਲਤ ਵਿੱਚ ਮੇਰੀ ਬੇਟੀ ਦੀ ਪੜ੍ਹਾਈ ਦਾ ਹਰਜਾ ਨਹੀਂ ਹੋਣਾ ਚਾਹੀਦਾ। ਗੁੱਡ। ਪਾਪਾ ਹੁਣ ਤਾਂ ਇਹੋ ਜਹੇ। ਸੁਣ ਮਹਿਕ ਖੁਸ਼ੀ ਨਾਲ ਉਛਲ ਪਈ। ਤੇਰੇ ਨਾਲ ਜੁੜੇ ਇਹੋ ਜਹੇ ਹੋਰ ਪਲ ਵੀ ਆਏ ਨੇ ਜ਼ਿੰਦਗੀ ਵਿੱਚ। ਪਰ ਇਹ ਪਹਿਲੀ ਘਟਨਾ ਸੀ ਇਸ ਲਈ ਮੁੜਕੜ ਚੇਤੇ ਆ ਜਾਂਦੀ ਹੈ ਮੈਡਮ ਹੂੰ ਕੋਈ ਤੁਹਾਨੂੰ ਮਿਲਣ ਆਇਆ ਉਹਨਾਂ ਨੂੰ ਅੰਦਰ ਲਿਆ ਕੋਈ ਫਾਇਦਾ ਨਹੀਂ ਜਿਹੜਾ ਆਇਆ ਸੀ ਉਹ ਚਲਾ ਗਿਆ ਵੱਡੇ ਬਾਬੂ ਨੇ ਅੰਦਰ ਆਉਂਦਿਆਂ ਦੱਸਿਆ ਪਰ ਮੈਨੂੰ ਮਿਲਣ ਆਇਆ ਸੀ ਫਿਰ ਚਲਾ ਕਿਉਂ ਗਿਆ ਮੈਡਮ ਨੇ ਹੈਰਾਨ ਹੁੰਦਿਆਂ ਪੁੱਛਿਆ ਇਹ ਮੈਂ ਨਹੀਂ ਜਾਣਦਾ ਪਰ ਜਾਂਦਾ ਹੋਇਆ ਤੁਹਾਡੇ ਨਾਲ ਇੱਕ ਖੱਤ ਦੇ ਗਿਆ ਏ ਵੱਡੇ ਬਾਬੂ ਨੇ ਮੈਡਮ ਨੂੰ ਖੱਤ ਦਿੰਦਿਆਂ ਕਿਹਾ ਖਾਤ ਕਿਲੇ ਕਿ ਆ ਖਾਤ ਵਿੱਚ ਤੁਸੀਂ ਪੜਿਆ ਹੋਵੇਗਾ ਪੜ ਮੈਂ ਕਿਹੜੇ ਵੇਲੇ ਲਿਆ ਵੱਡੇ ਬਾਬੂ ਨੇ ਕਾਲੀ ਨਾਲ ਕਿਹਾ ਚਲ ਕੋਈ ਨਾ ਲਿਆਉ ਮੈਂ ਪੜ ਲੈਂਦੀ ਆ ਮਹਿਕ ਵੱਡੇ ਬਾਬੂ ਦੇ ਹੱਥੋਂ ਖਾਤ ਲੈ ਕੇ ਪੜਨ ਲੱਗ ਪਈ ਲਿਖਿਆ ਸੀ ਮਹਿਕ ਮੇਰੀ ਬੱਚੀ ਤੂੰ ਇਸੇ ਤਰ੍ਹਾਂ ਚਾਹਕਦੀ ਰਹੇ ਰੱਬpass ਇਹੋ ਅਰਦਾਸ ਕਰਦਾ ਹਾਂ ਹੋਰ ਮੈਨੂੰ ਕੁਝ ਨਹੀਂ ਚਾਹੀਦਾ ਇਹ ਜਿਹੜੇ ਕੇਸ ਕੇਸ ਨੂੰ ਤਾਂ ਹੱਥ ਵਿੱਚ ਲਿਆ ਉਹਨੇ ਤੇਰੀ ਨੀਂਦ ਉਡਾ ਦਿੱਤੀ ਏ ਇਸ ਕੇਸ ਦਾ ਕੀ ਬਣੇਗਾ ਤੈਨੂੰ ਹਰ ਵੇਲੇ ਇਹੋ ਚਿੰਤਾ ਲੱਗੀ ਰਹਿੰਦੀ ਏ ਮੇਰੀ ਬੱਚੀ ਆਪਣੇ ਕੰਮ ਲਈ ਚਿੰਤਿਤ ਹੋਣਾ ਚੰਗੀ ਗੱਲ ਹੈ ਇਹੋ ਜਹੀ ਚਿੰਤਾ ਉਹੀ ਕਰਦੇ ਜਿਹੜਾ ਆਪਣੇ ਕੰਮ ਲਈ ਇਮਾਨਦਾਰ ਹੋਵੇ ਤੂੰ ਬਹੁਤ ਇਮਾਨਦਾਰ ਏ ਤੇ ਪੂਰੇ ਸਿਰੜ ਨਾਲ ਆਪਣਾ ਕੰਮ ਕਰਦੀ ਏ ਅੱਗੋਂ ਵੀ ਇਦਾਂ ਹੀ ਕਰਦੀ ਰਹੇਗੀ ਮੈਨੂੰ ਭਰੋਸਾ ਹੈ ਤੂੰ ਉਹਨਾਂ ਲੋਕਾਂ ਵਿੱਚੋਂ ਨਹੀਂ ਜਿਹੜੇ ਐਵੇਂ ਹਾਰ ਮੰਨ ਲੈਂਦੇ ਨੇ ਤੂੰ ਤਾਂ ਮੇਰੀ ਬਹਾਦਰ ਬੱਚੀ ਏ ਐਵੇਂ ਕਾ ਬਰੀਦਾ ਨਹੀਂ ਮੈਂ ਪੂਰੇ ਕੇਸ ਦੀ ਸਟੱਡੀ ਕੀਤੀ ਹੈ ਤੇਰੀਆਂ ਦਲੀਲਾਂ ਵੀ ਸੁਣੀਆਂ ਨੇ ਬੱਚੇ ਤੈ ਹਨੇਰੇ ਵਿੱਚ ਖੂਬ ਲਾਠੀਆਂ ਚਲਾਈਆਂ ਨੇ ਪਰ ਕਿਤੇ ਵੀ ਅਸਲ ਮੁੱਦੇ ਦੀ ਗੱਲ ਨਹੀਂ ਕੀਤੀ ਕੇਸ ਕਮਜ਼ੋਰ ਹੋਣਾ ਹੀ ਸੀ ਮੁਕਦਮੇ ਦੇ ਜਿਸ ਪਹਿਲੂ ਨੂੰ ਖੋਖਣ ਦੀ ਲੋੜ ਸੀ ਉਹ ਤੈ ਖੋਖਿਆ ਨਹੀਂ ਮੈਂ ਕੁਝ ਨੁਕਤੇਆਂ ਵੱਲ ਤੇਰਾ ਧਿਆਨ ਦਿਵਾ ਰਿਹਾ ਉਹਨਾਂ ਤੇ ਫੋਕਸ ਕਰ ਕੁਝ ਪੜਨ ਦੀ ਲੋੜ ਵੀ ਏ ਕੀ ਪੜਨਾ ਏ ਇਹ ਮੈਂ ਲਿਖ ਦਿੱਤਾ ਮੰਨ ਚਿੱਤ ਲਾ ਕੇ ਕੰਮ ਕਰ ਜੀਤ ਹਰ ਹਾਲਤ ਵਿੱਚ ਮੇਰੀ ਬੱਚੀ ਦੀ ਹੋਵੇਗੀ ਮਹਿਕ ਨੇ ਪੱਤਰ ਦੇ ਦੂਜੇ ਹਿੱਸੇ ਨੂੰ ਖੋਖਿਆ ਦੋ ਤਿੰਨ ਵਾਰ ਪੜ੍ਹਿਆ ਕੇਸ ਦਾ ਠੰਡੇ ਦਿਮਾਗ ਨਾਲ ਮੁਲਾਂਕਣ ਕੀਤਾ ਤਾਂ ਅਸਲ ਗੁੰਡੀ ਉਸ ਦੀ ਸਮਝ ਵਿੱਚ ਆ ਗਈ ਉਹ ਖੁਸ਼ੀ ਨਾਲ ਉੱਛਲ ਪਈ ਅਰੇ ਵਾਹ ਇਹ ਅੰਕਲ ਤਾਂ ਬਹੁਤ ਲਾਜਵਾਬ ਹਨ ਕੌਣ ਹਨ ਉਸ ਇਹ ਜਾਣਨ ਲਈ ਪੱਤਰ ਨੂੰ ਇੱਕ ਵਾਰ ਫੇਰ ਖੋਖਿਆ ਪਰ ਕਿਦਰੇ ਵੀ ਕੋਈ ਨਾਮ ਪਤਾ ਨਹੀਂ ਸੀ ਵੱਡੇ ਬਾਬੂ ਕਮਰੇ ਵਿੱਚ ਆਏ ਤਾਂ ਪੁੱਛਿਆ ਇਹ ਅੰਕਲ ਕੌਣ ਹਨ ਕੀ ਗੱਲ ਉਸ ਆਧਾਰਨ ਵਕੀਲ ਨਾ ਹੋ ਹੀ ਨਹੀਂ ਸਕਦੇ ਵਾਟ ਯ ਜੀਨੀਅਸ ਵਕਾਲਤ ਦੀਆਂ ਬਰੀਕੀਆਂ ਨੂੰ ਸਮਝਣ ਵਾਲੇ ਇਹੋ ਜਿਹੇ ਤੁਰੰਦਰ ਕਿੱਥੇ ਮਿਲਦੇ ਹਨ ਇਹਨਾਂ ਮੇਰੇ ਕਪਾੜ ਖੋਲ ਦਿੱਤੇ ਨੇ ਮੈਂ ਕਿੱਥੇ ਗਲਤ ਸੀ ਇਹਨੂੰ ਪੜ੍ਹ ਕੇ ਸਮਝ ਵਿੱਚ ਆਇਆ ਇਹਨਾਂ ਲੋਕਾਂ ਨੇ ਉਮਰਾਂ ਗਾਲ ਦਿੱਤੀਆਂ ਇਸ ਕੰਮ ਵਿੱਚ ਪਰ ਮੈਡਮ ਸਾਡੀ ਨਵੀਂ ਪੀੜ੍ਹੀ ਵਿੱਚ ਆਪਣੇ ਕੰਮ ਲਈ ਇਹੋ ਜਿਹਾ ਸਮਰਪਣ ਵੇਖਣ ਨੂੰ ਨਹੀਂ ਮਿਲਦਾ ਅੰਕਲ ਤੁਹਾਡੀ ਗੱਲ ਕੁਝ ਹੱਦ ਤੱਕ ਠੀਕ ਹੈ ਪਰ ਨਵੀਂ ਪੀੜ੍ਹੀ ਵਿੱਚ ਵੀ ਇਹੋ ਜਿਹੇ ਬੇਰਲੇ ਲੋਕ ਮਿਲ ਜਾਂਦੇ ਹਨ ਚਲੋ ਹੁਣ ਨਵੇਂ ਸਿਰੇ ਤੋਂ ਮੁਕਦਮੇ ਦੀ ਤਿਆਰੀ ਕਰੋ ਤੁਹਾਡੇ ਪਾਸ ਚੌਖਾ ਸਮਾਂ ਹੈ ਵੱਡੇ ਬਾਬੂ ਨੇ ਬਾਹਰ ਜਾਂਦਿਆਂ ਕਿਹਾ ਓ ਮੇਰੀ ਪਿਆਰੀ ਮਾਂ ਬਾਹਰੋਂ ਆਉਂਦਿਆਂ ਸਾਰ ਮਹਿਕ ਆਪਣੀ ਮਾਂ ਨੂੰ ਕਲਾਵੇ ਵਿੱਚ ਲੈ ਕੇ ਉੱਚਲਣ ਲੱਗੀ ਸੱਚ ਤੂੰ ਕਿੰਨੀ ਚੰਗੀ ਏ ਮੇਰੀ ਮੜੀਏ ਓ ਇੱਕ ਵਾਰ ਫੇਰ ਮਾਂ ਨੂੰ ਚਿੰਬੜ ਗਈ ਬਸ ਵੀਕਾਰ ਹੋਣ ਮਾਰ ਹੀ ਸੁੱਟੇਗੀ ਇਨਾ ਪਿਆਰ ਕਰਕੇ ਤੇਰਾ ਕੁਝ ਨਹੀਂ ਵਿਗੜਨਾ ਪਰ ਜੇ ਇਸ ਬੁੱਢੀ ਦੇ ਕੋਈ ਹੱਡੀ ਕੜਕ ਗਈ ਤਾਂ ਲੈਣੇ ਤੇ ਦੇਣੇ ਪੈ ਜਾਣਗੇ ਮਾਂ ਨੇ ਲਾਡ ਨਾਲ ਉਹਦੀਆਂ ਗੱਲਾਂ ਤੇ ਹੱਥ ਫੇਰਦਿਆਂ ਕਿਹਾ ਉਹ ਹਾਏ ਮੈਂ ਤਾਂ ਭੁੱਲੀ ਗਈ ਸਾਂ ਕੱਚੀ ਕਲੀ ਕਚਨਾਰ ਕੀ ਮੇਰੀ ਮਾਂ ਬਹੁਤ ਨਾਜ਼ੁਕ ਹੈ ਮਲੂਕੜੀ ਏ ਪਰ ਮੈਂ ਵੀ ਕੀ ਕਰਾਂ ਦਿਲ ਹੀ ਨਹੀਂ ਮੰਨਦਾ ਇਹੋ ਜਿਹੀ ਸੋਹਣੀ ਨੱਡੀ ਨੂੰ ਵੇਖ ਬਾਰ-ਬਾਰ ਪਿਆਰ ਕਰਨ ਨੂੰ ਜੀ ਕਰਦਾ ਬਈ ਜੀ ਕਰਦਾ ਪਿਆਰ ਕਰਨ ਨੂੰ ਜੀ ਕਰਦਾ ਉਹ ਮਾਦੇ ਮੋਢਿਆਂ ਤੇ ਹੱਥ ਰੱਖ ਗੁਣਗਣਾਉਣ ਲੱਗ ਪਈ ਉਹ ਤਾਂ ਠੀਕ ਐ ਪਰ ਇਹੋ ਜਿਹਾ ਪਿਆਰ ਨਾ ਕਰੀ ਪਿਆਰ ਤਾਂ ਪਿਆਰ ਹੀ ਹੁੰਦਾ ਏ ਮੇਰੀ ਪਿਆਰੀ ਪਿਆਰੀ ਮਾਂ ਅੱਜ ਮਾਂ ਤੇ ਇੰਨਾ ਪਿਆਰ ਕਿਉਂ ਆ ਰਿਹਾ ਹੈ ਜਿਵੇਂ ਕੋਈ ਕੇਸ ਜਿੱਤ ਲਿਆ ਹੋਵੇ ਕੇਸ ਹੀ ਜਿੱਤਿਆ ਮਾਂ ਉਹ ਵੀ ਬਹੁਤ ਔਖਾ ਤੇ ਗੁੰਝਲਦਾਰ ਇਹ ਕੋਈ ਸਧਾਰਨ ਕੇਸ ਨਹੀਂ ਸੀ ਇੱਕ ਵਾਰ ਤਾਂ ਮੇਰੇ ਪਸੀਨੇ ਛੁੱਟ ਗਏ ਸੀ ਇਹਦੀ ਪੋਜੀਸ਼ਨ ਦੇਖ ਕੇ ਕੋਈ ਲਾੜਸੀ ਰਹੀ ਨਹੀਂ ਦਿਖ ਰਿਹਾ ਸੀ ਫੇਰ ਕੀ ਕੌਤਕ ਹੋਇਆ ਕੌਤਕ ਜਿਹਾਂ ਕੌਤਕ ਮੈਂ ਤਾਂ ਦੇਲੀ ਛੱਡ ਦਿੱਤਾ ਸੀ ਪਰ ਪਰ ਇਹ ਕੌਤਕ ਹੋਇਆ ਕਿਵੇਂ ਇਸ ਖੱਤ ਨੇ ਕੀਤੇ ਕੌਤਕ ਮੈਨੂੰ ਨਹੀਂ ਦਿਖਾਏਂਗੀ ਇਹ ਖੱਤ ਤੁਸੀਂ ਵੀ ਦੇਖ ਲਓ ਇਹ ਖੱਤ ਇਸ ਖੱਤ ਨੇ ਮੈਨੂੰ ਚੜਦੀ ਕਲਾ ਵਿੱਚ ਲੈ ਆਂਦਾ ਤੇ ਨਤੀਜਾ ਤੇਰੇ ਸਾਹਮਣੇ ਹੀ ਹੈ ਕਹਿੰਦਿਆ ਮਾਂ ਮੈਂ ਕਿਨੇ ਇੱਕ ਵਾਰ ਫੇਰ ਮਾਂ ਨੂੰ ਕਲਾਵੇ ਵਿੱਚ ਲੈ ਲਿਆ ਚੱਲ ਹੁਣ ਬਹੁਤੀਆਂ ਗੱਲਾਂ ਨਾ ਕਰ ਲਿਆ ਦੇਖਾਂ ਜਰਾ ਖੱਤ ਨੂੰ ਜਿਸ ਮੇਰੀ ਬੱਚੀ ਨੂੰ ਇੰਨੀ ਵੱਡੀ ਖੁਸ਼ੀ ਦਿੱਤੀ ਏ ਮਹਿਕ ਨੇ ਅੱਖ ਚਪਕਦੇ ਹੀ ਖਾਤਮਾ ਦੇ ਹੱਥਾਂ ਵਿੱਚ ਰੱਖ ਦਿੱਤਾ ਮਾਂ ਨੇ ਖੱਤ ਦੇਖਿਆ ਖੱਤ ਦਾ ਮਜਮੂਨ ਪੜਨਸਾਰ ਉਹ ਗੰਭੀਰ ਜਹੀ ਹੋ ਗਈ ਉਹ ਕੁਝ ਸੋਚਣ ਲੱਗੀ ਇਸ ਤੋਂ ਪਹਿਲਾਂ ਕਿ ਮਹਿਕ ਉਸ ਨੂੰ ਕੁਝ ਪੁੱਛਦੀ ਉਸ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ ਤੈਨੂੰ ਇਹ ਕਦੇ ਮਿਲੇ ਨੇ ਨਹੀਂ ਕਦੇ ਨਹੀਂ ਅਜੀਬ ਆਦਮੀ ਏ ਅਜੀਬ ਕਿਉਂ ਮਾਂ ਤੇਰੀ ਇੰਨੀ ਚਿੰਤਾ ਕਰਦੇ ਨੇ ਇੱਕ ਇੱਕ ਪਲ ਦੀ ਖਬਰ ਰੱਖਦੇ ਨੇ ਸਾਹਮਣੇ ਆਉਂਦੇ ਨੇ ਇਸ ਲੁਕਾ-ਛੁਪੀ ਦਾ ਕੀ ਮਤਲਬ ਮੇਰੀ ਸਮਝ ਵਿੱਚ ਨਹੀਂ ਆਉਂਦਾ ਮੈਂ ਇਹਨਾਂ ਦੇ ਪ੍ਰੀਤ ਚੋ ਮਾਰ ਚੁੱਕੀ ਹਾਂ ਮੈਨੂੰ ਇੰਜ ਲੱਗਦਾ ਏ ਪਤਾ ਨਹੀਂ ਕਿਉਂ ਤੀ ਦੇ ਮੋਦੀ ਤੰਦ ਨੇ ਉਹਨਾਂ ਨੂੰ ਤੇਥੋਂ ਪਰੇ ਨਹੀਂ ਹੋਣ ਦਿੱਤਾ ਉਹ ਮੁੜਕੇੜ ਤੇਰੇ ਦੁਆਲੇ ਚੱਕਰ ਕੱਟਦੇ ਰਹੇ ਨੇ ਪਰ ਅੰਦਰਲੀ ਝਿਜਕ ਨੇ ਉਹਨਾਂ ਨੂੰ ਕਦੇ ਅੱਗੇ ਵਧਣ ਨਹੀਂ ਦਿੱਤਾ ਇਹੋ ਅਜੀਬ ਗੱਲ ਏ ਮੈਂ ਇਹ ਤਾਂ ਨਹੀਂ ਜਾਣਦੀ ਉਹ ਮੈਨੂੰ ਖੁੱਲ ਕੇ ਕਿਉਂ ਨਹੀਂ ਮਿਲਦੇ ਕੋਈ ਨਾ ਕੋਈ ਕੁੰਡੀ ਜ਼ਰੂਰ ਹੋਵੇਗੀ ਪਰ ਰਸਤੇ ਵੀ ਇਸ ਨੂੰ ਅਜੀਬ ਗੱਲ ਨਹੀਂ ਮੰਨਦੀ ਸੱਚੀ ਗੱਲ ਤਾਂ ਇਹ ਹੈ ਮੰਮਾ ਬੰਦਾ ਆਪਣੇ ਆਪ ਵਿੱਚ ਹੀ ਇੱਕ ਅਜੀਬ ਪ੍ਰਾਣੀ ਹੁੰਦਾ ਹੈ ਉਹਦੇ ਅੰਦਰ ਕੀ ਚੱਲਦਾ ਕੋਈ ਨਹੀਂ ਜਾਣਦਾ ਹਰ ਬੰਦਾ ਆਪਣੇ ਸੁਪਨਿਆਂ ਦੇ ਸੰਸਾਰ ਵਿੱਚ ਵਿਚਰਦਾ ਏ ਕਈ ਵਾਰ ਤਾਂ ਉਹ ਆਪਣੀ ਧੁਰ ਅੰਦਰਲੀ ਗੱਲ ਦੀ ਢੇਣਕ ਵੀ ਦੂਜੇ ਨੂੰ ਲੱਗਣ ਨਹੀਂ ਦਿੰਦਾ ਪਾਪਾ ਪਾਪਾ ਮੈਂ ਜਹਰਾ ਤੌਰ ਤੇ ਕਦੇ ਮੇਰੇ ਸਾਹਮਣੇ ਨਹੀਂ ਆਏ ਪਰ ਜੇ ਆਏ ਵੀ ਹੋਣਗੇ ਤਾਂ ਮੈਨੂੰ ਪਤਾ ਨਹੀਂ ਪਰ ਉਹਨਾਂ ਦੀ ਨੇੜਤਾ ਉਹਨਾਂ ਦਾ ਲਾਡ ਪਿਆਰ ਤੇ ਉਹਨਾਂ ਦੀ ਪ੍ਰੀਤ ਸ਼ੋ ਦਾ ਨਿੱਗਾ ਅਹਿਸਾਸ ਮੈਨੂੰ ਜ਼ਰੂਰ ਹੁੰਦਾ ਰਿਹਾ ਹੈ ਤੁਸੀਂ ਇਹ ਖਾਤ ਹੀ ਦੇਖ ਲਵੋ ਉੱਪਰਲੇ 17 ਵਿੱਚ ਉਹਨਾਂ ਅੰਦਰਲਾ ਪਿਤਾ ਮੈਨੂੰ ਸਾਫ਼ ਦਿਖਾਈ ਦਿੰਦਾ ਹੈ ਮੇਰੇ ਸਿਰ ਉੱਪਰ ਕੇਵਲ ਮੇਰੀ ਪਿਆਰੀ ਮੰਮਾ ਨਹੀਂ ਸਗੋਂ ਮੇਰੇ ਪਾਪਾ ਦਾ ਵੀ ਹੱਥ ਹੈ ਮੈਨੂੰ ਇਸ ਗੱਲ ਦਾ ਫਖਰ ਹੈ ਮਾਂ ਮੇਰੇ ਲਈ ਇਹ ਅਹਿਸਾਸ ਹੀ ਕਾਫੀ ਏ ਬਾਗਾਂ ਵਿੱਚ ਹੋਵੇਗਾ ਤਾਂ ਉਹਨਾਂ ਦੇ ਦਰਸ਼ਨ ਵੀ ਹੋ ਜਾਣਗੇ ਚਲੋ ਉઠੋ ਡਾਡੀ ਭੁੱਖ ਲੱਗੀ ਏ ਕੁਝ ਖਾ ਪੀ ਲਈਏ ਵੱਡੇ बाबू ਇਹ ਸਭ ਕਿਦਾਂ ਹੋਵੇਗਾ ਮਹਿਕ ਆਪਣੇ ਕੰਮ ਵਿੱਚ ਖੁੱਬੀ ਹੋਈ ਏ ਉਸ ਪਾਸ ਸਮਾਂ ਹੀ ਨਹੀਂ ਮੈਂ ਇਕੱਲੀ ਜਾਨ ਕੀ ਕਰਾਂ ਤੇ ਕੀ ਨਾ ਕਰਾਂ ਮੇਰੇ ਵਜਦਾ ਨਹੀਂ ਇਹ ਸਭ ਮੈਡਮ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਸਾਰਾ ਕੰਮ ਸਮੇਂ ਸਿਰ ਹੋ ਜਾਵੇਗਾ ਪਰ ਕਰੂ ਕੌਣ ਅਸੀਂ ਕਰਾਂਗੇ ਮਿਲਜੁਲ ਕੇ ਤੁਸੀਂ ਕਿਹੜਾ ਇਕੱਲੇ ਹੋ ਕੁੜੀ ਦਾ ਵਿਆਹ ਏ ਸੌ ਕੰਮ ਹੁੰਦੇ ਨੇ ਕਰਨ ਵਾਲੇ ਬੈਂਕੁਇਟ ਹਾਲ ਦੀ ਬੁਕਿੰਗ ਕੈਟਰਿੰਗ ਤੇ ਡੈਕੋਰੇਸ਼ਨ ਆਦੀ ਮਾੜਨੀ ਫਿਰ ਘਰ ਵਿੱਚ ਵੀ ਤਾਂ ਕਈ ਕੰਮ ਹੋਣਗੇ ਮੈਡਮ ਨੇ ਕਿਹਾ ਸਾਰੀਆਂ ਬੁਕਿੰਗ ਮੇਰੇ ਹਵਾਲੇ ਤੁਸੀਂ ਕੇਵਲ ਘਰ ਦਾ ਕੰਮ ਦੇਖਣੇ ਉਹ ਵੀ ਇਕੱਲਿਆਂ ਨਹੀਂ ਅਸੀਂ ਸਾਰੇ ਇੱਕ ਟੀਮ ਵਾਂਗ ਤੁਹਾਡੇ ਨਾਲ ਕੰਮ ਕਰਾਂਗੇ ਕੱਪੜੇ ਲੱਤੇ ਦਾ ਕੰਮ ਉਹ ਤਾਂ ਮੈਨੂੰ ਇਕੱਲੀ ਨੂੰ ਹੀ ਕਰਨਾ ਪਊ ਤੁਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਖਰੀਦਣਾ ਚਾਹੋ ਤਾਂ ਬੇਸ਼ੱਕ ਖਰੀਦ ਲਓ ਬਾਕੀ ਲਿਸਟ ਮੈਨੂੰ ਦੇ ਦਿਓ ਮੈਂ ਜਾਣਾਂ ਮੇਰਾ ਕੰਮ ਜਾਣ ਮੈਂ ਜਾਣਾਂ ਜਾਂ ਮੇਰਾ ਕੰਮ ਜਾਣ ਬੜੇ ਸਿਆਣੇ ਹੋ ਮੈਂ ਨਹੀਂ ਜਾਣਦੀ ਕੰਮ ਕਰਨ ਵਾਲਾ ਕੌਣ ਹੈ ਤੁਸੀਂ ਸਭ ਜਾਣਦੇ ਹੋ ਮੈਡਮ ਮੈਨੂੰ ਜਿੱਦਾਂ ਕਿਹਾ ਗਿਆ ਉਦਾਂ ਕਰ ਰਹੀ ਹਾਂ ਨੌਕਰ ਕੀ ਤੇ ਨਕਰਾ ਕੀ ਇਦਾਂ ਤਾਂ ਨਾ ਕਹੋ ਵੱਡੇ ਬਾਬੂ ਤੁਸੀਂ ਕਿਹੜੇ ਪਾਸੇ ਉਹ ਨੌਕਰ ਹੋਏ ਸਾਡੇ ਲਈ ਤਾਂ ਤੁਸੀਂ ਸਕੇ ਰਿਸ਼ਤੇਦਾਰਾਂ ਤੋਂ ਵੀ ਵੱਧ ਹੋ ਦੁੱਖ ਸੁੱਖ ਦੇ ਸਾਥੀ ਤੁਹਾਡੇ ਸਾਹਿਬ ਚੰਗੀ ਤਰ੍ਹਾਂ ਸੋਚੇ ਵਿਚਾਰੇ ਬਿਨਾਂ ਕਦੇ ਕੋਈ ਕੰਮ ਨਹੀਂ ਕਰਦੇ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਉਹਨਾਂ ਮਹਿਕ ਦੇ ਭਵਿੱਖ ਨੂੰ ਸਵਾਰਨ ਲਈ ਤੁਹਾਨੂੰ ਭੇਜਿਆ ਤੁਸੀਂ ਵੀ ਇੱਕ ਚੰਗੇ ਗੁਰੂ ਵਾਂਗ ਪੈਰ ਪੈਰ ਤੇ ਉਸਦੀ ਅਕਵਾਹੀ ਕੀਤੀ ਏ ਉਹ ਅੱਜ ਜੋ ਕੁਝ ਵੀ ਹੈ ਉਸ ਪਿੱਛੇ ਜੇ ਉਹਨਾਂ ਦੀ ਦੂਰਦਰਸ਼ੀ ਸੋਚ ਸੀ ਤਾਂ ਤੁਹਾਡਾ ਯੋਗਦਾਨ ਵੀ ਘੱਟ ਨਹੀਂ ਮੈਡਮ ਦਾ ਗੱਜ ਪਰ ਆਇਆ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਕਿਰਨ ਲੱਗੇ ਜਜ਼ਬਾਤ ਦੇ ਹੜ ਨੇ ਹੋਰ ਜ਼ੋਰ ਮਾਰਿਆ ਤਾਂ ਉਹ ਫਿਸ ਪਈ ਉਹ ਰੋਣ ਲੱਗੀ ਕਿੰਨੀ ਦੇਰ ਇਹ ਸਿਲਸਿਲਾ ਚੱਲਦਾ ਰਿਹਾ ਉਹ ਨਹੀਂ ਸੰਜਣਦੇ ਮਹਿਕ ਬਹੁਤ ਉਚਾਟ ਸੀ ਉਸ ਦਾ ਮਨ ਰਹਿ ਰਹਿ ਕੇ ਰੋਣ ਨੂੰ ਕਰਦਾ ਸੀ ਵੱਡੇ ਬਾਬੂ ਕਿਸੇ ਕੰਮ ਲਈ ਉਸ ਪਾਸ ਆਏ ਤਾਂ ਉਹ ਆਪਣੇ ਤੇ ਕਾਬੂ ਨਾ ਰੱਖ ਸਕੀ ਉਸ ਵੱਡੇ ਬਾਬੂ ਨੂੰ ਫੜ ਆਪਣੇ ਪਾਸ ਬਹਾਲ ਲਿਆ ਵੱਡੇ ਬਾਬੂ ਵੀ ਉਸਦੇ ਚਿਹਰੇ ਦੇ ਹਾਵ-ਭਾਵ ਨੂੰ ਦੇਖ ਸੋਚੀ ਪੈ ਗਏ ਪੁੱਛਣ ਲੱਗੇ ਕਿਸੇ ਨੇ ਕੁਝ ਕਿਹਾ ਤਾਂ ਨਹੀਂ ਮੇਰੀ ਬੇਟੀ ਨੂੰ ਨਹੀਂ ਤੁਹਾਡੇ ਹੁੰਦਿਆਂ ਕਿਸੇ ਦੀ ਕੀ ਮਜਾਲ ਮੇਰੀ ਬਾਹ ਵਾਲੇ ਵੀ ਤੱਕ ਜਾਏ ਫੇਰ ਇਸ ਉਦਾਸੀ ਦਾ ਸਬਬ ਮੇਰੇ ਪਾਪਾ ਮੈਥੋਂ ਇੰਨੇ ਬੇਮੁਖ ਕਿਉਂ ਹਨ ਕਿ ਉਹਨਾਂ ਨੂੰ ਧੀ ਦੀ ਯਾਦ ਨਹੀਂ ਆਉਂਦੀ ਉਹ ਤੇ ਇਥੋਂ ਕਦੇ ਬੇਮੁਖ ਨਹੀਂ ਹੋਏ ਧੀ ਰਾਣੀ ਸੱਚ ਪੁੱਛੇ ਤਾਂ ਧੀ ਦੇ ਮੋਹ ਵਸ਼ ਉਹ ਸਦਾ ਤੇਰੇ ਦੁਆਲੇ ਮੰਡਰਾਉਂਦੇ ਰਹੇ ਨੇ ਫੇਰ ਦੂਰ ਰਹਿਣ ਦਾ ਮਤਲਬ ਕੀ ਹੈ ਉਹ ਦੂਰ ਦੂਰ ਕਦੇ ਨਹੀਂ ਰਹੇ ਹਰ ਮੁਸ਼ਕਲ ਕੜੀ ਬਹੜ ਦੇ ਰਹੇ ਨੇ ਤੁਸੀਂ ਲਾ ਕੀਤੀ ਤਾਂ ਉਹ ਬਹੁਤ ਖੁਸ਼ ਹੋਏ ਸਨ ਇੱਕ ਦਿਨ ਕਹਿਣ ਲੱਗੇ ਵੱਡੇ ਬਾਬੂ ਦੇਖ ਲੈਣਾ ਮੇਰੀ ਬੇਟੀ ਇੱਕ ਦਿਨ ਬਹੁਤ ਵੱਡੀ ਵਕੀਲ ਬਣੇਗੀ ਮੈਂ ਵੀ ਤਬਲੇ ਦੀ ਸੰਗਤ ਕਰਦਿਆਂ ਕਹਿ ਦਿੱਤਾ ਸੀ ਤੁਹਾਡੀ ਬੇਟੀ ਹੈ ਤੁਹਾਡਾ ਖੂਨ ਉਹ ਬਾਪ ਦਾ ਨਾਂ ਰੌਸ਼ਨ ਕਰੇਗੀ ਇੱਕ ਦਿਨ ਤੁਸੀਂ ਵੀ ਦੇਖ ਲੈਣਾ ਸਾਹਿਬ ਜੀ ਪਹਿਲਾਂ ਪਹਿਲ ਤੁਹਾਡੀ ਪ੍ਰੈਕਟਿਸ ਬਹੁਤ ਢਿੱਲੀ ਮੱਠੀ ਸੀ ਉਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਸੀ ਇੱਕ ਦਿਨ ਉਹ ਆਪਣੇ ਚੈਂਬਰ ਵਿੱਚ ਨਹੀਂ ਆਏ ਮੈਂ ਨੂੰ ਕੁਝ ਜ਼ਰੂਰੀ ਵਿਚਾਰ ਵਟਾਂਦਰੇ ਲਈ ਬੰਗਲੇ ਵਿੱਚ ਬੁਲਾ ਲਿਆ ਉਹ ਡਰਾਇੰਗ ਰੂਮ ਵਿੱਚ ਬੈਠੇ ਇੱਕ ਕੇਸ ਦੀ ਸਟੱਡੀ ਕਰ ਰਹੇ ਸਨ ਮੈਂ ਪੁੱਛਿਆ ਸਾਹਿਬ ਜੀ ਕੀ ਹੁਕਮ ਹੈ ਮੇਰੇ ਲਈ ਵੱਡੇ बाबू ਆ ਜਾਓ ਮੇਰੇ ਕੋਲ ਬੈਠੋ ਤੁਹਾਡੇ ਨਾਲ ਇੱਕ ਖਾਸ ਗੱਲ ਕਰਨੀ ਹੈ ਸਾਹਿਬ ਨੇ ਮੈਨੂੰ ਨਾਲ ਬਹਾਲ ਲਿਆ ਸਾਹਿਬ ਜੀ ਮੇਰੇ ਲਈ ਤਾਂ ਤੁਹਾਡੀ ਹਰ ਗੱਲ ਖਾਸ ਹੁੰਦੀ ਹੈ ਤੁਸੀਂ ਹੁਕਮ ਕਰੋ ਬਈ ਹੁਕਮ ਤਾਂ ਕੀਤਾ ਜਾਂਦਾ ਜੇ ਗੱਲ ਕਾਰੋਬਾਰੀ ਕਿਸਮ ਦੀ ਹੋਵੇ ਗੱਲ ਨਿੱਜ ਦੀ ਹੋਵੇ ਤਾਂ ਅਰਜ਼ ਕਰਨਾ ਹੀ ਬਣਦਾ ਹੈ ਹੁਕਮ ਕਰੋ ਮਹਿਕ ਇਸ ਫੀਲਡ ਦੀ ਨਵੀਂ ਖਿਡਾਰੀ ਨੇ ਉਸ ਨੂੰ ਕੰਮ ਦਾ ਤਜਰਬਾ ਨਹੀਂ ਸਮਝ ਦੀ ਵੀ ਕਮੀ ਹੈ ਇਸ ਲਈ ਉਸ ਦੀ ਬੇੜੀ ਡਿੱਕੋ ਡੋਲੇ ਖਾ ਰਹੀ ਹੈ ਜੇ ਇਸੇ ਤਰ੍ਹਾਂ ਰਿਹਾ ਤਾਂ ਬੇੜੀ ਉਲਟ ਵੀ ਸਕਦੀ ਹੈ ਉਸ ਨਾਲ ਇਹੋ ਜਿਹਾ ਕੁਝ ਹੋਵੇ ਮੈਂ ਹਰਗਿਜ਼ ਨਹੀਂ ਚਾਹੁੰਦਾ ਮੈਂ ਚਾਹੁੰਦਾ ਹਾਂ ਤੁਸੀਂ ਉਸ ਕੋਲ ਜਾਵੋ ਉੱਥੇ ਕੰਮ ਕਰੋ ਜਿੱਥੇ ਕਿਤੇ ਦਿੱਕਤ ਹੋਵੇ ਮੈਨੂੰ ਦੱਸੋ ਪਰ ਕਿਸੇ ਕੀਮਤ ਤੇ ਉਸਦੀ ਪਿੱਠ ਨਹੀਂ ਲੱਗਣੀ ਚਾਹੀਦੀ ਪੈਸੇ ਦੀ ਪਰਵਾਹ ਨਹੀਂ ਕਰਨੀ ਮੈਂ ਬੈਠਾਂ ਮੈਂ ਦੂਜੇ ਦਿਨ ਹੀ ਤੁਹਾਡੇ ਪਾਸ ਆ ਗਿਆ ਜਿੱਥੇ ਕਿਤੇ ਦਿੱਕਤ ਹੁੰਦੀ ਉਹਨਾਂ ਪਾਸ ਜਾਂਦਾ ਉਹ ਜੋ ਸਲਾਹ ਦਿੰਦੇ ਉਸ ਨੂੰ ਆਪਣੀ ਸਲਾਹ ਬਣਾ ਕੇ ਤੁਹਾਨੂੰ ਦੱਸ ਦਿੰਦਾ ਇਸ ਤਰ੍ਹਾਂ ਪਿੱਠ ਪਿੱਛੇ ਰਹਿ ਕੇ ਸਾਹਿਬ ਜੀ ਨੇ ਤੁਹਾਨੂੰ ਇੱਕ ਸਫਲ ਵਕੀਲ ਬਣਾ ਦਿੱਤਾ ਮੈਡਮ ਜੀ ਇਹਨਾਂ ਕਹਿ ਕੇ ਵੱਡੇ ਬਾਬੂ ਚੁੱਪ ਕਰ ਗਏ ਕੁਝ ਦੇਰ ਚੁੱਪ ਰਹਿਣ ਮਗਰੋਂ ਕਹਿਣ ਲੱਗੀ ਮੈਡਮ ਜੀ ਉਸ ਦਿਨ ਜਿਹੜੇ ਸੱਜਣ ਤੁਹਾਨੂੰ ਮਿਲਣ ਆਏ ਸਨ ਉਹ ਕੋਈ ਹੋਰ ਨਹੀਂ ਸਨ ਸਗੋਂ ਤੁਹਾਡੇ ਪਾਪਾ ਸਨ ਮੇਰੇ ਕਹਿਣ ਤੇ ਉਹਨਾਂ ਪੂਰੇ ਮੁਕਦਮੇ ਦੀ ਇੱਕ ਸਟੱਡੀ ਕੀਤੀ ਤੇ ਇੱਕ ਖਾਤਰਾਂ ਹੀ ਤੁਹਾਡਾ ਮਾਰਗਦਰਸ਼ਨ ਕੀਤਾ ਉਹ ਗਾਇਬ ਗਾਇਬ ਤੁਹਾਡੇ ਪਾਸ ਆਉਂਦੇ ਰਹੇ ਹਨ ਪਰ ਤੁਸੀਂ ਉਹਨਾਂ ਨੂੰ ਪਛਾਣ ਨਹੀਂ ਸਕੇ ਪਛਾਣਨ ਦਾ ਸਵਾਲ ਹੀ ਕਿੱਥੇ ਪੈਦਾ ਹੁੰਦਾ ਹੈ ਮੈਂ ਉਹਨਾਂ ਨੂੰ ਕਦੇ ਦੇਖਿਆ ਵੀ ਤਾਂ ਨਹੀਂ ਮਹਿਕ ਨੇ ਕਿਹਾ ਤੁਸੀਂ ਉਹਨਾਂ ਨੂੰ ਕਦੇ ਦੇਖਿਆ ਨਹੀਂ ਇਹ ਠੀਕ ਹੈ ਪਰ ਇਸ ਨਾਲ ਕੀ ਫਰਕ ਪੈਂਦਾ ਆਪਣਾ ਖੂਨ ਸੱਤ ਪੜਦਿਆਂ ਵਿੱਚ ਵੀ ਹੋਵੇ ਤਾਂ ਲੋਕ ਪਛਾਣ ਲੈਂਦੇ ਨੇ ਉਸ ਦਾ ਮੜੰਗਾ ਦੇਖ ਕੇ ਗੱਲ ਕਰਨ ਦੇ ਲੈਜੇ ਤੋਂ ਬੰਦਾ ਆਪਣੇ ਉੱਠਣ ਬੈਠਣ ਤੋਂ ਹੀ ਪਛਾਣਿਆ ਜਾਂਦਾ ਹੈ ਇਹ ਕੁਦਰਤੀ ਗੱਲ ਐ ਗੱਲਬਾਤ ਕਰਨ ਦਾ ਤੁਹਾਡਾ ਅੰਦਾਜ਼ ਤੁਹਾਡੀ ਤੁਨਕ ਮિજાਜੀ ਤੁਹਾਡੀ ਬੇਬਾਕੀ ਹੋਰ ਤਾਂ ਹੋਰ ਤੁਹਾਡੇ ਨੈਣ ਨਕਸ਼ ਤੁਹਾਡੀ ਸੁੰਦਰਤਾ ਸਭ ਕੁਝ ਤਾਂ ਇਨ ਬਿਨ ਉਹਨਾਂ ਨਾਲ ਮਿਲਦੀ ਏ ਤੁਸੀਂ ਫੇਰ ਵੀ ਕਹਿ ਰਹੇ ਹੋ ਪਛਾਣਨ ਦਾ ਸਵਾਲ ਹੀ ਕਿੱਥੇ ਪੈਦਾ ਹੁੰਦਾ ਹੈ ਵੱਡੇ ਬਾਬੂ ਰੌਮ ਵਿੱਚ ਆ ਕੇ ਬੋਲਦੇ ਚਲੇ ਗਏ ਆਪਣੇ ਪਤਨੀ ਸੀ ਪਾਪਾ ਨੂੰ ਮaaf ਨਹੀਂ ਕਰੇਗੀ ਬੇਟੇ ਡੋਲੀ ਤੋਰਨ ਸਮੇ ਬਜ਼ੁਰਗਾਂ ਦੇ ਮੂੰਹੋਂ ਬਸ ਇੰਨਾ ਹੀ ਨਿਕਲ ਸਕਿਆ ਪਾਪਾ ਨਹੀਂ ਅਜਨਬੀ ਇਸ ਅਜਨਬੀ ਨਾਲ ਨਾ ਰਸਤਾ ਮੈਂ ਹੋ ਹੀ ਨਹੀਂ ਸਕਦੀ ਬੜੀਆਂ ਮਿੱਠੀਆਂ ਯਾਦਾਂ ਨੇ ਮੇਰੇ ਅਜਨਬੀ ਪਾਪਾ ਦੀਆਂ ਮੈਂ ਸਾਰੀਆਂ ਦੀਆਂ ਸਾਰੀਆਂ ਸਾਭ ਕੇ ਰੱਖੀਆਂ ਹੋਈਆਂ ਨੇ ਮੈਂ ਤੁਹਾਡੇ ਨਾਲ ਨਾਰਾਜ਼ ਹੁੰਦੀ ਵੀ ਤਾਂ ਕਿੱਦਾਂ ਹੁੰਦੀ ਮੇਰੇ ਪਿਆਰੇ ਪਿਆਰੇ ਪਾਪਾ ਡਾਡੇ ਮੋ ਨਾਲ ਪਾਪਾ ਦੇ ਗੱਲ ਲੱਗਦੇ ਆ ਮੈਂ ਕਿ ਨਹੀਂ ਕਿਹਾ ਉਸ ਦੀਆਂ ਅੱਖਾਂ ਵਿੱਚੋਂ ਪਰਲ ਪਰਲ ਹੰਝੂ ਵਗਣ ਲੱਗੇ ਉਸ ਇੱਕ ਵਾਰ ਫੇਰ ਪਾਪਾ ਨੂੰ ਆਪਣੇ ਨਾਲ ਘੋਟ ਲਿਆ ਉਹਨਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿਣ ਲੱਗੀ ਇਹ ਅਜਨਬੀ ਅੱਜ ਤੋਂ ਪਹਿਲਾਂ ਮੈਨੂੰ ਕਦੇ ਨਹੀਂ ਮਿਲਿਆ ਪਰ ਇਸ ਨੇ ਮੈਨੂੰ ਇਕੱਲੀ ਵੀ ਤਾਂ ਨਹੀਂ ਛੱਡਿਆ ਜਮਾਨੇ ਦੀਆਂ ਠੋਕਰਾਂ ਖਾਣ ਲਈ ਤੁਸੀਂ ਕਿਹੜੀ ਗੱਲ ਲਈ ਕਿ ਮਾਂ ਮੰਗ ਰਹੇ ਹੋ ਪਾਪਾ ਤੁਸੀਂ ਕੁਝ ਗਲਤ ਨਹੀਂ ਕੀਤਾ ਤੁਸੀਂ ਉਹ ਸਭ ਕੀਤਾ ਹੈ ਜੋ ਹਰ ਮਾਂ ਬਾਪ ਆਪਣੀ ਬੇਟੀ ਲਈ ਕਰਦਾ ਹੈ ਸਗੋਂ ਮੈਂ ਤਾਂ ਕਹਿੰਦੀ ਹਾਂ ਤੁਸੀਂ ਪਰਦੇ ਪਿੱਛੇ ਰਹਿ ਕੇ ਵੀ ਉਸ ਤੋਂ ਕਿਤੇ ਵੱਧ ਕੀਤਾ ਹੈ